ਹੈਲੋ ਵਿਊਅਰਸ, ਹਾਜ਼ਰ ਹਾਂ ਇੱਕ ਨਿਊ ਵੀਡੀਓ ਨਿਊ ਰੈਸਿਪੀ ਦੇ ਨਾਲ। ਅੱਜ ਦੀ ਰੈਸਿਪੀ ਹੈ ਦਹੀਂ ਭੱਲੇ, ਜੋ ਕਿ ਸਭ ਦੇ ਹੀ ਫੇਵਰੇਟ ਹੁੰਦੇ ਹਨ। ਇਹ ਤੁਸੀਂ ਵਿਆਹ ਸ਼ਾਦੀਆਂ 'ਚ ਬਹੁਤ ਖਾਧੇ ਹੋਣੇ ਆ ਤੇ ਮਾਰਕੀਟ 'ਚ ਵੀ ਬਹੁਤ ਖਾਧੇ ਹੋਣੇ ਆ, ਬਟ ਅੱਜ ਦੀ ਰੈਸਿਪੀ ਦੇਖਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਘਰ 'ਚ ਵੀ ਬਣਾ ਸਕਦੇ ਹੋ ਤੇ ਸੇਮ ਹੀ ਟੇਸਟ ਆਏਗਾ। ਇਸ ਰੈਸਿਪੀ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੋ ਦਾਲਾਂ ਦੀ ਜ਼ਰੂਰਤ ਹੁੰਦੀ ਹੈ। ਇੱਕ ਹੁੰਦੀ ਹੈ ਆਪਣੀ ਧੋਵੀਂ ਮੂੰਗੀ ਦੀ ਦਾਲ ਤੇ ਇੱਕ ਹੁੰਦੀ ਹੈ ਧੋਵੀਂ ਉੜਦ ਦੀ ਦਾਲ। ਇੱਥੇ ਮੈਂ ਇੱਕ ਬਾਊਲ ਇਹ ਦੋਨੇ ਦਾਲਾਂ ਮਿਕਸ ਕਰਕੇ ਲਈਆਂ ਹਨ। ਕੁਆਂਟੀਟੀ ਇਹਨਾਂ ਦੀ ਆਪਾਂ ਨੇ 3 ਹਿੱਸੇ ਆਪਣੀ ਧੋਵੀਂ ਮੂੰਗੀ ਦੀ ਦਾਲ ਹੋਣੀ ਚਾਹੀਦੀ ਆ ਤੇ ਉਸ ਦੇ ਵਿੱਚ ਇੱਕ ਹਿੱਸਾ ਆਪਣਾ ਧੋਵੀਂ ਉੜਦ ਦੀ ਦਾਲ ਹੋਣੀ ਚਾਹੀਦੀ ਆ। ਅਗਰ ਆਪਾਂ ਉੜਦ ਦੀ ਦਾਲ ਨੂੰ ਜ਼ਿਆਦਾ ਲੈ ਲੈਂਦੇ ਆ, ਫਿਰ ਆਪਣੇ ਦਹੀਂ ਭੱਲਿਆਂ ਦੇ ਵਿੱਚ ਥੋੜਾ ਕੜਵਾਪਨ ਆ ਜਾਂਦਾ ਹੈ, ਇਸ ਲਈ ਆਪਾਂ ਨੇ ਉਹਦੀ ਕੁਆਂਟੀਟੀ ਥੋੜੀ ਘੱਟ ਹੀ ਲੈਣੀ ਹੁੰਦੀ ਹੈ। ਦਾਲ ਨੂੰ ਇੱਥੇ ਮੈਂ ਪੂਰੀ ਰਾਤ ਭਿਉਂ ਕੇ ਰੱਖਿਆ ਹੋਇਆ ਹੈ ਚੰਗੀ ਤਰ੍ਹਾਂ ਨਾਲ ਧੋ ਕੇ। ਤੁਸੀਂ ਚਾਹੋ ਤਾਂ 5 ਤੋਂ 6 ਘੰਟੇ ਲਈ ਵੀ ਭਿਉਂ ਸਕਦੇ ਹੋ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲਵਾਂਗੇ। ਵਾਸ਼ ਕਰਨ ਤੋਂ ਬਾਅਦ ਆਪਾਂ ਮਿਕਸਰ ਗ੍ਰਾਈਂਡਰ ਦੇ ਜੱਗ ਦੇ ਵਿੱਚ ਇਸ ਨੂੰ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਇਸ ਦਾ ਪੇਸਟ ਬਣਾਉਣਾ ਹੈ। ਦਾਲ ਪਾਉਣ ਤੋਂ ਬਾਅਦ ਆਪਾਂ ਨੇ ਇਸ ਦੇ ਵਿੱਚ ਥੋੜਾ ਕੁਆਂਟੀਟੀ ਦੇ ਵਿੱਚ ਪਾਣੀ ਲੈਣਾ ਹੈ ਤਾਂ ਕਿ ਆਪਣਾ ਪੇਸਟ ਬਹੁਤ ਹੀ ਵਧੀਆ ਬਣ ਸਕੇ। ਆਪਾਂ ਨੇ ਇਸ ਨੂੰ ਦੇਖੋ ਗ੍ਰਾਈਂਡ ਕਰਕੇ ਤਿਆਰ ਕਰ ਲਿਆ ਹੈ, ਬਹੁਤ ਹੀ ਵਧੀਆ ਪੇਸਟ ਬਣ ਗਿਆ ਹੈ ਆਪਣਾ। ਹੁਣ ਆਪਾਂ ਇਸ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਬਾਊਲ ਦੇ ਵਿੱਚ ਕੱਢਣ ਤੋਂ ਬਾਅਦ ਹੁਣ ਆਪਾਂ ਨੇ ਇਸ ਨੂੰ ਫੈਂਟਣਾ ਹੈ। ਇਸ ਨੂੰ ਆਪਾਂ ਨੇ 15 ਤੋਂ 20 ਮਿੰਟ ਫੈਂਟਣਾ ਹੈ ਚੰਗੀ ਤਰ੍ਹਾਂ ਦੇ ਨਾਲ ਤੇ ਇੱਕ ਸਾਈਡ ਤੇ ਹੀ ਫੈਂਟਣਾ ਹੈ, ਕਿਉਂਕਿ ਇਸ ਦੇ ਨਾਲ ਇਸ ਦੇ ਅੰਦਰ ਏਅਰ ਐਂਟਰ ਹੁੰਦੀ ਹੈ, ਜਿਸ ਦੇ ਨਾਲ ਕਿ ਆਪਣੇ ਦਹੀਂ ਭੱਲੇ ਬਹੁਤ ਹੀ ਵਧੀਆ ਫਲਫੀ ਫਲਫੀ ਬਣਨਗੇ, ਬਹੁਤ ਹੀ ਸਪੰਜੀ ਬਣਨਗੇ। ਚੰਗੀ ਤਰ੍ਹਾਂ ਨਾਲ ਆਪਾਂ ਨੇ ਇਸ ਨੂੰ ਫੈਂਟਦੇ ਰਹਿਣਾ ਹੈ। ਇੱਥੇ ਹੁਣ ਮੈਂ ਇਸ ਨੂੰ 10 ਮਿੰਟ ਫੈਂਟ ਲਿਆ ਹੈ। ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾਵਾਂਗੇ ਅਦਰਕ ਦਾ ਪੇਸਟ, ਥੋੜੀ ਹੀਂਗ ਪਾ ਲਵਾਂਗੇ ਤੇ ਥੋੜਾ ਆਪਾਂ ਇੱਥੇ ਰੋਸਟਡ Jeera powder ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਥੋੜਾ Salt ਪਾ ਲਵਾਂਗੇ ਤੇ ਹੁਣ ਫੇਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਫੈਂਟਾਂਗੇ, ਜਿਸ ਦੇ ਨਾਲ ਕਿ ਇਹ ਸਾਰੀਆਂ ਚੀਜ਼ਾਂ ਇਸ ਦੇ ਅੰਦਰ ਵੀ ਮਿਕਸ ਹੋ ਜਾਣਗੀਆਂ ਤੇ ਆਪਣਾ ਜਿਹੜਾ 10 ਮਿੰਟਸ ਦਾ ਟਾਈਮ ਹਜੇ ਬਚਿਆ ਹੋਇਆ ਸੀ ਇਸ ਨੂੰ ਫੈਂਟਣ ਦਾ, ਉਹ ਵੀ ਪੂਰਾ ਹੋ ਜਾਏਗਾ। ਦੇਖੋ ਇੱਥੇ ਮੈਂ 15 ਤੋਂ 20 ਮਿੰਟ ਇਸ ਨੂੰ ਚੰਗੀ ਤਰ੍ਹਾਂ ਨਾਲ ਫੈਂਟ ਲਿਆ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਇੱਕ ਬਾਊਲ ਦੇ ਵਿੱਚ ਪਾਣੀ ਪਾ ਕੇ ਇਹ ਆਪਣੇ ਪੇਸਟ ਨੂੰ ਪਾਵਾਂਗੇ ਤੇ ਚੈੱਕ ਕਰਾਂਗੇ ਕਿ ਉਹ ਨੀਚੇ ਨਹੀਂ ਡੁੱਬਣਾ ਚਾਹੀਦਾ, ਉਹ ਉੱਪਰ ਹੀ ਤੈਰਦੇ ਹੋਏ ਰਹਿਣਾ ਚਾਹੀਦਾ ਹੈ। ਹੁਣ ਆਪਾਂ ਇੱਕ ਕੜਾਹੀ ਲਵਾਂਗੇ ਤੇ ਤੇਲ ਗਰਮ ਕਰਾਂਗੇ ਉਸ ਦੇ ਵਿੱਚ ਤੇ ਇਹ ਪੇਸਟ ਨੂੰ ਆਪਾਂ ਆਪਣੇ ਹੱਥ ਦੀ ਹੈਲਪ ਨਾਲ ਚੰਗੀ ਤਰ੍ਹਾਂ ਨਾਲ ਪਾਵਾਂਗੇ। ਸਮਾਲ ਕੁਆਂਟੀਟੀ ਦੇ ਵਿੱਚ ਪਾਣਾ ਹੈ ਕਿਉਂਕਿ ਫਿਰ ਇਹ ਫੁੱਲ ਕੇ ਤਿਆਰ ਹੋ ਜਾਣਗੇ, ਥੋੜੇ ਵੱਡੇ ਹੋ ਜਾਣਗੇ ਫੁੱਲਣ ਤੋਂ ਬਾਅਦ।
ਗੈਸ ਇੱਥੇ ਆਪਾਂ ਨੇ ਲੋ ਫਲੇਮ ਤੇ ਹੀ ਰੱਖਣੀ ਹੈ, ਕਿਉਂਕਿ ਨਹੀਂ ਤਾਂ ਫਿਰ ਆਪਣੇ ਦਹੀਂ ਭੱਲੇ ਬਾਹਰੋਂ ਤਾਂ ਪੱਕ ਜਾਣਗੇ ਬਟ ਅੰਦਰੋਂ ਨਹੀਂ ਪੱਕਣਗੇ ਤੇ ਬਾਹਰੋਂ ਇਹਨਾਂ ਦਾ ਕਲਰ ਡਾਰਕ ਹੋ ਜਾਏਗਾ ਬਟ ਅੰਦਰੋਂ ਕੱਚੇ ਰਹਿਣਗੇ। ਆਪਾਂ ਨੇ ਇਹਨਾਂ ਨੂੰ ਆਰਾਮ ਨਾਲ ਲੋ ਫਲੇਮ ਦੇ ਉੱਤੇ ਹੀ ਪਕਾਉਣਾ ਹੈ। ਦੇਖੋ, ਹੁਣ ਇਹ ਬਹੁਤ ਹੀ ਚੰਗੀ ਤਰ੍ਹਾਂ ਨਾਲ ਪੱਕ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਕੱਢਣ ਤੋਂ ਬਾਅਦ, ਠੰਡੇ ਹੋਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਡਿਪ ਕਰਨਾ ਹੈ। ਬਾਉਲ ਦੇ ਵਿੱਚ ਪਾਣੀ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਥੋੜਾ ਨਮਕ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਮਿਕਸ ਕਰ ਦੇਵਾਂਗੇ ਤੇ 10 ਮਿੰਟ ਲਈ ਆਪਾਂ ਨੇ ਇਹਨਾਂ ਨੂੰ ਡਿਪ ਕਰਕੇ ਰੱਖਣਾ ਹੈ। ਓਨਾ ਟਾਈਮ ਇੱਧਰ ਆਪਾਂ ਆਪਣਾ ਦਹੀਂ ਰੈਡੀ ਕਰ ਲੈਂਦੇ ਹਾਂ, ਜਿਸ ਦੇ ਲਈ ਇੱਕ ਬਾਉਲ ਦੇ ਵਿੱਚ ਮੈਂ ਦਹੀਂ ਲਿਆ ਹੈ ਤੇ ਉਸ ਦੇ ਵਿੱਚ ਮੈਂ ਚੀਨੀ ਪਾਈ ਹੈ। ਉਸ ਤੋਂ ਬਾਅਦ ਆਪਾਂ ਨੇ ਇੱਥੇ Jeera powder ਪਾਇਆ ਹੈ, ਜੋ ਕਿ ਰੋਸਟਡ Jeera powder ਹੈ। ਥੋੜਾ Garam masala ਪਾਇਆ ਹੈ ਤੇ ਉਸ ਦੇ ਨਾਲ ਹੀ ਥੋੜੀ ਕਾਲੀ ਮਿਰਚ ਪਾ ਲਵਾਂਗੇ ਆਪਾਂ ਤੇ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾਵਾਂਗੇ ਤਾਂ ਕਿ ਆਪਣਾ ਸਾਰਾ ਕੁਝ ਮਿਕਸ ਹੋ ਜਾਵੇ ਅੱਛੀ ਤਰ੍ਹਾਂ ਨਾਲ। ਦਹੀਂ ਇੱਥੇ ਆਪਣਾ ਗਾੜਾ ਹੀ ਹੋਣਾ ਚਾਹੀਦਾ ਹੈ, ਬਿਲਕੁਲ ਪਤਲਾ ਨਹੀਂ ਹੋਣਾ ਚਾਹੀਦਾ ਹੈ। ਅੱਛੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਆਪਾਂ। ਦਹੀਂ ਬਿਲਕੁਲ ਆਪਣਾ ਠੰਡਾ ਵੀ ਹੋਣਾ ਚਾਹੀਦਾ ਹੈ। ਹੁਣ ਆਪਣੇ ਭੱਲਿਆਂ ਨੂੰ ਭਿਉਂਤੇ ਹੋਏ 10 ਮਿੰਟ ਹੋ ਚੁੱਕੇ ਨੇ ਤੇ ਆਪਾਂ ਹੁਣ ਉਹਨਾਂ ਨੂੰ ਹਲਕੇ ਹੱਥ ਨਾਲ ਪ੍ਰੈਸ ਕਰਕੇ ਉਹਨਾਂ ਦਾ ਪਾਣੀ ਕੱਢ ਲਵਾਂਗੇ ਤੇ ਆਪਣੀ ਸਰਵਿੰਗ ਪਲੇਟ ਦੇ ਵਿੱਚ ਰੱਖ ਲਵਾਂਗੇ ਇੱਕ ਇੱਕ ਕਰਕੇ। ਦੇਖੋ, ਹੁਣ ਆਪਣੇ ਭੱਲੇ ਸਾਰੇ ਪਲੇਟ ਦੇ ਵਿੱਚ ਰੱਖ ਲਏ ਹਨ ਤੇ ਉਸ ਤੋਂ ਬਾਅਦ ਹੁਣ ਆਪਾਂ ਇਸ ਦੇ ਉੱਪਰ ਪਾਵਾਂਗੇ ਦਹੀਂ। ਦਹੀਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਇਹਨਾਂ ਦੇ ਉੱਤੇ ਪਾਉਣਾ ਹੈ। ਦਹੀਂ ਦੀ ਕੁਆਂਟੀਟੀ ਇੱਥੇ ਬਹੁਤ ਹੀ ਵਧੀਆ ਹੋਣੀ ਚਾਹੀਦੀ ਹੈ, ਤਾਂ ਹੀ ਇਹਨਾਂ ਦਾ ਟੇਸਟ ਵਧੀਆ ਬਣਦਾ ਹੈ। ਦਹੀਂ ਪਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਪਾਪੜੀ ਲਵਾਂਗੇ, ਜਿਹਨੂੰ ਆਪਾਂ ਹੱਥ ਦੀ ਹੈਲਪ ਨਾਲ ਤੋੜ ਕੇ ਇਸ ਦੇ ਉੱਤੇ ਪਾ ਦੇਵਾਂਗੇ। ਇਸ ਦੇ ਨਾਲ ਦਹੀਂ ਭੱਲਿਆਂ ਦੇ ਵਿੱਚ ਥੋੜਾ ਕਰੰਚੀਪਨ ਵੀ ਆ ਜਾਂਦਾ ਹੈ, ਜੋ ਕਿ ਖਾਂਦੇ ਹੋਏ ਬਹੁਤ ਹੀ ਵਧੀਆ ਲੱਗਦਾ ਹੈ। ਤੇ ਹੁਣ ਆਪਾਂ ਆਪਣਾ ਬਚਿਆ ਹੋਇਆ ਦਹੀਂ ਵੀ ਇਸ ਦੇ ਉੱਪਰ ਪਾ ਦੇਵਾਂਗੇ। ਹੁਣ ਇੱਥੇ ਆਪਾਂ ਨੇ ਥੋੜਾ ਜਿਹਾ ਰੈੱਡ ਚਿੱਲੀ ਪਾਊਡਰ ਪਾਣਾ ਹੈ, ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ ਜਿੰਨਾ ਤੁਹਾਨੂੰ ਸਪਾਈਸੀ ਚਾਹੀਦਾ ਹੈ। ਤੇ ਥੋੜਾ ਆਪਾਂ ਇੱਥੇ Black salt ਵੀ ਪਾਵਾਂਗੇ ਤੇ ਉਸ ਦੇ ਨਾਲ ਹੀ ਥੋੜਾ ਆਪਾਂ ਇੱਥੇ Chat masala ਵੀ ਪਾਵਾਂਗੇ, ਜਿਸ ਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ ਦਹੀਂ ਭੱਲਿਆਂ ਦੇ ਵਿੱਚ। ਹੁਣ ਆਈ ਆਪਣੀ ਬਾਰੀ ਚਟਨੀ ਦੀ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਗ੍ਰੀਨ ਚਟਨੀ ਪਾਈ ਹੈ। ਉਸ ਤੋਂ ਬਾਅਦ ਆਪਾਂ ਆਪਣੀ ਫੇਵਰੇਟ ਖੱਟੀ ਮਿੱਠੀ ਚਟਨੀ ਵੀ ਇੱਥੇ ਪਾ ਦੇਵਾਂਗੇ।
ਚਟਨੀ ਦੀ ਕੁਆਂਟੀਟੀ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਤੇ ਲਾਸਟ ਦੇ ਵਿੱਚ ਆਪਾਂ ਇਸ ਦੇ ਉੱਪਰ ਹਰਾ ਕੱਟਿਆ ਹੋਇਆ ਬਾਰੀਕ ਧਨੀਆ ਪਾਵਾਂਗੇ। ਦੇਖੋ ਵਿਊਅਰਸ, ਆਪਣੇ ਦਹੀਂ ਭੱਲੇ ਬਣ ਕੇ ਰੈਡੀ ਨੇ, ਬਹੁਤ ਹੀ ਟੇਸਟੀ ਬਣੇ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਇਸੇ ਤਰ੍ਹਾਂ ਦੇ ਨਿਊ ਕੁਕਿੰਗ ਆਈਡੀਆਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਵਿਊਅਰਸ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਰੈਸਿਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। Thank you so much for watching my videos.